ਕ੍ਰੈਸ਼ਰ ਵਾਲੇ ਨੂੰ, ਪ੍ਰਸ਼ਾਸਨ ਨੂੰ ਚੇਤਾਵਨੀ ਦੇਣਾ ਚਾਹੁੰਦਾ, ਜੋਗਿੰਦਰਪਾਲ ਗਈ ਖੜੋ, ਨਾ ਡਰੇਗਾ ਨਰਿੰਦਰ ਮੋਦੀ ਕੋਲੋਂ, ਨਾ ਡਰੇਗਾ ਭਗਵੰਤ ਮਾਨ ਕੋਲੋਂ ਤੇ ਨਾ ਭਗਵੰਤ ਮਾਨ ਦੇ ਪਿਓ ਕੋਲੋਂ ਡਰੇਗਾ। ਉਹਦਾ ਮੰਤਰੀ ਹੈ ਲਾਲ ਚੰਦ, ਇਹਨੂੰ ਕਹਾ ਪੁੱਤਰਾ ਲਾਲ ਚੰਦ, ਤੇਰੀ ਮਾਂ ਨੇ ਤੇਰਾ ਨਾਂ ਜ਼ਰੂਰ ਰੱਖਿਆ ਸੀ, ਜੋਗਿੰਦਰਪਾਲ ਆ ਗਿਆ ਇਹਨੂੰ ਮੈਦਾਨ 'ਚ। ਚੱਲਣੀ ਤਾਂ ਚਾਹੀਦੀ ਵੀ ਜਿਸ ਇਲਾਕੇ ਦੇ ਵਿੱਚ ਉਹ ਕ੍ਰੈਸ਼ਰ ਚੱਲਦੇ ਆ, ਉੱਥੋਂ ਦੇ ਜਿੰਨੇ ਵੀ ਲੋਕੀ ਆ ਗਰੀਬ, ਉਹਨਾਂ ਨੂੰ ਰੇਤਾ ਨਹੀਂ ਜੀ ਮਿਲ ਸਕਦਾ। ਤੇ ਇਹ ਦਸ ਲੱਖ ਰੁਪਏ ਬਿਜਲੀ ਦਾ ਬਿੱਲ ਦੇਣ ਦੇ ਆ, ਜੀਐਸਟੀ ਦੇਣ ਦੇ ਆ, ਇਨਕਮ ਟੈਕਸ ਦੇਣ ਦੇ ਆ, ਤੇ ਮਾਈਨਿੰਗ ਕਿਉਂ ਨਹੀਂ ਦੇਣੀ ਪਈ? ਮਾਈਨਿੰਗ ਲੈਣ ਵਾਲੇ ਨਹੀਂ ਹੈਗੇ।
ਇਸ ਸਮੇਂ ਦੀ ਵੱਡੀ ਖਬਰ ਹਲਕਾ ਪੋਏ ਤੋਂ ਆ ਰਹੀ ਹੈ। ਦੱਸ ਦਈਏ, ਹਲਕੇ ਪੋਏ ਦੇ ਨੇੜੇ ਪੈਂਦੇ ਕੀੜੀ ਖੁਰਦ ਦੇ ਵਿੱਚ ਇੱਕ ਵਾਰ ਫਿਰ ਤੋਂ ਪੂਰਵ ਵਿਧਾਇਕ ਜੋਗਿੰਦਰਪਾਲ ਵੱਲੋਂ ਆਪਣੇ ਸਮਰਥਕਾਂ ਦੇ ਨਾਲ ਮਿਲ ਕੇ ਨਜਾਇਜ਼ ਮਾਈਨਿੰਗ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਗਿਆ ਹੈ ਅਤੇ ਪੰਜਾਬ ਸਰਕਾਰ ਦੇ ਖਿਲਾਫ ਜੰਮ ਕੇ ਰੋਸ ਪ੍ਰਦਰਸ਼ਨ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਦੱਸ ਦਈਏ, ਕੁਝ ਦਿਨ ਪਹਿਲਾਂ ਵੀ ਇਸੀ ਜਗ੍ਹਾ ਤੇ ਪੂਰਵ ਵਿਧਾਇਕ ਨੇ ਕ੍ਰੈਸ਼ਰ ਇੰਡਸਟਰੀ ਦੇ ਜਿਹੜੇ ਕ੍ਰੈਸ਼ਰ ਭਰ ਕੇ ਜਾਂਦੇ ਨੇ ਟਰੱਕ, ਉਹਨਾਂ ਨੂੰ ਰੋਕਿਆ ਸੀ ਤੇ ਕਿਹਾ ਸੀ ਕਿ ਅਵੈਧ ਜਿਹੜੀ ਮਾਈਨਿੰਗ ਹੈ, ਨਜਾਇਜ਼ ਮਾਈਨਿੰਗ ਜਿਹੜੀ ਹੈ, ਉਸ ਨੂੰ ਬੰਦ ਕੀਤਾ ਜਾਵੇ। ਇਸ ਦੇ ਬਾਵਜੂਦ ਵੀ ਅ, ਕੀੜੀ ਖੁਰਦ ਦੇ ਨੇੜੇ ਜਿਹੜਾ ਰਾਵੀ ਦਰਿਆ ਪੈਂਦਾ, ਉੱਥੇ ਲੱਗੇ ਕ੍ਰੈਸ਼ਰਾਂ ਵਿੱਚ ਜਿਹੜਾ ਮਾਈਨਿੰਗ ਹੋ ਰਹੀ ਹੈ, ਜਿਸ ਦੇ ਚਲਦੇ ਅੱਜ ਫਿਰ ਤੋਂ ਪੂਰਵ ਵਿਧਾਇਕ ਨੇ ਆਪਣੇ ਸਮਰਥਕਾਂ ਦੇ ਨਾਲ ਸਰਕਾਰ ਅਤੇ ਪ੍ਰਸ਼ਾਸਨ ਦੇ ਖਿਲਾਫ ਜਿਹੜਾ ਹੈ ਰੋਸ ਪ੍ਰਦਰਸ਼ਨ ਕਰਨਾ ਮੋਰਚਾ ਜਿਹੜਾ ਹੈ ਉਹ ਸ਼ੁਰੂ ਕਰ ਦਿੱਤਾ ਹੈ। ਉਹਨਾਂ ਕਿਹਾ ਕਿ ਸਰਕਾਰ ਅਤੇ ਪ੍ਰਸ਼ਾਸਨ ਦੇ ਖਿਲਾਫ ਜੰਮ ਕੇ ਰੋਸ ਪ੍ਰਦਰਸ਼ਨ ਅ, ਕੀਤਾ ਜਾਵੇਗਾ ਤੇ ਇਹ ਰੋਸ ਪ੍ਰਦਰਸ਼ਨ ਜਿਹੜਾ ਹੈ ਉਹ ਚੱਲਦਾ ਰਹੇਗਾ ਜਦ ਤੱਕ ਪੰਜਾਬ 'ਚ ਮਾਈਨਿੰਗ ਬੰਦ ਨਹੀਂ ਹੋ ਜਾਂਦੀ ਜਾਂ ਮਾਈਨਿੰਗ ਪਾਲਿਸੀ ਨੂੰ ਲੈ ਕੇ ਅ, ਜਿਹੜਾ ਹੈ ਕੋਈ ਅਪਡੇਟ ਨਹੀਂ ਆ ਜਾਂਦੀ ਜਾਂ ਬਦਲਾਵ ਨਹੀਂ ਕੀਤੇ ਜਾਂਦੇ, ਤਦ ਤੱਕ ਜਿਹੜਾ ਇਹ ਕ੍ਰੈਸ਼ਰ ਦੇ ਜਿਹੜੇ ਟਰੱਕ ਭਰ ਕੇ ਜਿਹੜੇ ਆ ਜਾ ਰਹੇ ਨੇ। ਉਹਨਾਂ ਨੇ ਕਿਹਾ ਕਿ ਜਲਦੀ ਸਰਕਾਰ ਜਿਹੜੀ ਹੈ ਇਹਨਾਂ ਔਰ ਜਿਹੜਾ ਹੈ ਧਿਆਨ ਦੇਵੇ, ਇਹਨਾਂ ਵੱਲ ਧਿਆਨ ਦਿੱਤਾ ਜਾਵੇ, ਨਹੀਂ ਤਾਂ ਇਸ ਤੋਂ ਵੱਡਾ ਪ੍ਰਦਰਸ਼ਨ ਜਿਹੜਾ ਹੈ ਉਹ ਹੋ ਸਕਦਾ ਹੈ।
ਮੁੱਦਾ ਤੁਹਾਡੇ ਸਾਹਮਣੇ ਹੀ ਆ ਮਾਈਨਿੰਗ ਮਾਫੀਆ ਦਾ, ਜਿਹੜਾ ਇਹ ਸਰਕਾਰ ਬਣਨ ਤੋਂ ਪਹਿਲਾਂ ਜਿਹੜੇ ਇਹਨਾਂ ਲੋਕਾਂ ਨਾਲ ਵਾਅਦੇ ਕੀਤੇ ਸੀ ਵੀ ਅਸੀਂ ਮਾਈਨਿੰਗ ਤੋਂ ਪੰਤਾਲੀ ਹਜ਼ਾਰ ਕਰੋੜ ਰੁਪਈਆ ਸਾਲ ਦਾ ਲਿਆ ਕੇ ਦੇਵਾਂਗੇ, ਉਹ ਅੱਜ ਸਰਕਾਰ ਨੂੰ ਅਸੀਂ ਪੁੱਛਣਾ ਚਾਹੁੰਦੇ ਆ ਵੀ ਉਹ ਪੰਤਾਲੀ ਹਜ਼ਾਰ ਕਰੋੜ ਰੁਪਈਆ ਕਿੱਥੇ ਆ? ਦੱਸੋ, ਮਤਲਬ ਕਿ ਲੋਕਾਂ ਨੂੰ ਦੱਸੋ, ਆਮ ਪਬਲਿਕ ਨੂੰ ਦੱਸੋ ਵੀ ਪੰਤਾਲੀ ਹਜ਼ਾਰ ਕਰੋੜ ਰੁਪਈਆ ਤੁਹਾਡਾ ਕਿੱਥੇ ਆ? ਕ੍ਰੈਸ਼ਰ ਤੁਹਾਡੇ ਬੰਦ ਪਏ ਆ। ਇਹ ਦੋ ਨੰਬਰ ਜਿਹੜੇ ਕ੍ਰੈਸ਼ਰ ਚੱਲਦੇ ਪਏ ਆ, ਇਹ ਕਿਸ ਤਰ੍ਹਾਂ ਚੱਲ ਰਹੇ ਆ ਕ੍ਰੈਸ਼ਰ? ਮੈਂ ਵੀ ਇੱਧਰੋਂ ਹਲਕੇ ਦਾ ਚੇਅਰਮੈਨ ਆ ਬਲਾਕ ਸਮਿਤੀ ਦਾ ਨੋਟ ਜਾਮ ਸਿੰਘ ਤੋਂ। ਇਹ ਜਿਹੜਾ ਮਤਲਬ ਕ੍ਰੈਸ਼ਰ ਜਿੰਨੇ ਵੀ ਏਰੀਆ ਮੇਰੇ ਸਾਡੇ ਅਹ, ਮੇਰੇ ਬਲਾਕ ਥੱਲੇ ਹੀ ਆਉਂਦੇ ਆ। ਮੈਂ ਪੁੱਛਣਾ ਚਾਹੁੰਦਾ ਇਹਨਾਂ ਨੂੰ, ਸਰਕਾਰ ਨੂੰ ਪੁੱਛਣਾ ਚਾਹੁੰਦਾ ਵੀ ਇਹ ਦੱਸੋ ਕ੍ਰੈਸ਼ਰ ਕਿੱਦਾਂ ਚੱਲ ਰਹੇ ਨੇ, ਕਿ ਕਿਹਦੀ ਸਹਾਇਤਾ ਨਾਲ ਚੱਲ ਰਿਹਾ ਕ੍ਰੈਸ਼ਰ? ਜਦੋਂ ਤੁਸੀਂ ਕਹਿੰਦੇ ਮਾਈਨਿੰਗ ਪਾਲਿਸੀ ਕੋਈ ਨਹੀਂ, ਮਾਈਨਿੰਗ ਪਾਲਿਸੀ ਹੈ ਹੀ ਕੋਈ ਨਹੀਂ, ਤੇ ਫਿਰ ਜੇ ਪਾਲਿਸੀ ਦੇ ਬਿਨਾਂ ਕਿੱਦਾਂ ਚੱਲ ਰਿਹਾ ਕ੍ਰੈਸ਼ਰ?
ਦੇਖਿਆ ਗਿਆ ਆ ਕਿ ਬਿੱਲ ਦੇ ਉੱਤੇ ਬਾਰਾਂ ਸੌ ਰੁਪਿਆ ਰੇਟ ਆ ਤੇ ਉਦਾਂ ਪੰਜ ਹਜ਼ਾਰ ਰੁਪਿਆ ਲਿਆ ਗਿਆ।
ਅਸੀਂ ਅਸੀਂ ਕਹਿੰਦਾ ਅਸੀਂ ਬਿੱਲ ਦਾ ਅਸੀਂ ਪੱਚੀ ਸੌ ਰੁਪਏ ਲੈਣ ਲੈ- ਲੈਣ ਲਈ ਬਸ ਤਿਆਰ ਹਨ, ਦੇਣ ਰੇਤਾ ਪੱਚੀ ਸੌ ਰੁਪਏ ਨਾਲ ਦੇਣਾ ਸੀ, ਪੱਚੀ ਸੌ ਲੈਣ ਲਈ ਤਿਆਰ ਹਾਂ। ਇਹਨਾਂ ਲੋਕਾਂ ਨੇ ਵਾਅਦੇ ਕੀਤੇ ਸੀ, ਇਹਨਾਂ ਗਰੀਬ ਲੋਕਾਂ ਨੇ ਵਾਅਦੇ ਕੀਤੇ ਸੀ ਵੀ ਜਦੋਂ ਸਾਡੀ ਸਰਕਾਰ ਬਣੇਗੀ ਅਸੀਂ ਦੋ ਹਜ਼ਾਰ ਰੁਪਏ ਦਾ ਪੰਜ ਸੌ ਰੁਪਏ ਸੈਂਕੜਾ ਰੇਤਾ ਚੁਕਾਵਾਂਗੇ।
ਬਿੱਲ ਦੇ
ਪੰਜ ਸੌ ਛੱਡ ਕੇ ਪੰਜ ਹਜ਼ਾਰ ਨੂੰ ਵੀ ਮਤਲਬ ਰੇਤਾ ਜਿਹੜਾ ਮਿਲ ਨਹੀਂ ਨਹੀਂ ਲੋਕਾਂ ਨੂੰ ਮਿਲ ਰਿਹਾ। ਜਿਹੜੇ ਸਾਡੇ ਏਰੀਆ ਲੋਕ ਨੇ, ਜਦੋਂ ਸਾਡੀ ਸਰਕਾਰ ਸੀਗੀ, ਅਸੀਂ ਮਤਲਬ ਕਿ ਸਾਡੇ ਜਿਹੜੇ ਲਾਗੇ ਪੰਜ ਸੱਤ ਦਸ ਪੰਦਰਾਂ ਵੀਹ ਪਿੰਡ ਸੀਗੇ, ਉਹਨਾਂ ਨੂੰ ਫ੍ਰੀ ਆਫ ਕਾਸਟ ਜਿਹੜੇ ਕ੍ਰੈਸ਼ਰਾਂ ਕੋਲੋਂ ਰੇਤਾ ਜਿਹੜਾ ਫ੍ਰੀ ਦਵਾਉਂਦੇ ਸੀਗੇ। ਅੱਜ ਇਹ ਮਤਲਬ ਕਿ ਫ੍ਰੀ ਛੱਡ ਕੇ ਕਿਤੇ ਉਹਨਾਂ ਨੂੰ ਜਿਹੜੇ ਲਾਗੇ ਪਿੰਡ ਰਹਿੰਦੇ ਆ, ਉਹਨਾਂ ਨੂੰ ਕੋਈ ਪੰਜ ਸਾਢੇ ਪੰਜ ਹਜ਼ਾਰ ਰੁਪਇਆ ਮਤਲਬ ਕਿ ਸੈਂਕੜੇ ਦਾ ਲੈ ਰਹੇ ਨੇ, ਠੀਕ ਹੈ, ਛੇ ਹਜ਼ਾਰ ਰੁਪਏ ਸੈਂਕੜਾ ਲੈ ਰਹੇ ਨੇ। ਇਹਨਾਂ ਨੂੰ ਪੁੱਛਣ ਵਾਲਾ ਕੋਈ ਨਹੀਂ ਆ।
ਬਿੱਲ ਦੇ ਵਿੱਚ ਬਾਰਾਂ ਸੌ ਰੁਪਇਆ ਸੈਂਕੜਾ ਹੈਗਾ, ਇਹ ਕਿੱਧਰ ਜਾ ਰਹੇ ਬਾਕੀ ਪੈਸੇ?
ਇਹ ਸਾਰਾ ਚੋਰੀ ਹੋ ਰਹੀ ਹੈ, ਸਾਰੀ ਚੋਰੀ ਹੋ ਰਹੀ ਹੈ, ਸਾਰੀ ਚੋਰੀ ਹੋ ਰਹੀ ਹੈ, ਟੈਕਸ ਦੀ ਚੋਰੀ ਹੋ ਰਹੀ ਹੈ। ਅ, ਸਾਰਾ ਸਾਰਾ ਚੂਨਾ ਸਰਕਾਰ ਨੂੰ ਲੱਗ ਰਿਹਾ। ਸਰਕਾਰ ਨੂੰ ਇਹ ਜਾਗਣਾ ਚਾਹੀਦਾ, ਸਰਕਾਰ ਨੂੰ ਇਹਦੇ ਤੇ ਘੋ ਕਰਨ ਅ, ਗੌਰ ਕਰਨੀ ਚਾਹੀਦੀ ਹੈ ਵੀ ਇਹ ਕੀ ਹੋ ਰਿਹਾ। ਸਰੇਆਮ ਚੋਰੀ ਹੋ ਰਹੀ ਹੈ, ਸਰੇਆਮ ਚੋਰੀ ਹੋ ਰਹੀ ਹੈ। ਵੀ ਅਗਰ ਇਹ ਸਰਕਾਰ ਤੇ ਗੌਰ ਨਹੀਂ ਕਰਦੀ ਤੇ ਅਸੀਂ ਜੰਗੀ ਪੱਧਰ ਤੇ ਵੱਡਾ ਧਰਨਾ ਲਾਵਾਂਗੇ। ਜਿੱਦਾਂ ਸਾਡੇ ਸ- ਆਪਣੇ ਅ, ਸਾਡੇ ਸਾਬਕਾ ਐਮਐਲਏ ਸ੍ਰੀ ਜੋਗਿੰਦਰ ਪਾਲ ਨੇ ਦੱਸਿਆ, ਜੇ ਅਗਰ ਸਰਕਾਰ ਕੋਈ ਮਤਲਬ ਕਿ ਮਾਈਨਿੰਗ ਪਾਲਿਸੀ ਨਹੀਂ ਲੈਂਦੀ ਥੋੜ੍ਹੇ ਦਿਨਾਂ ਵਿੱਚ, ਅਸੀਂ ਜਿਹੜਾ ਧਰਨਾ ਲਾਵਾਂਗੇ ਲੋਕਾਂ ਵਾਸਤੇ, ਲੋਕਾਂ ਵਾਸਤੇ ਜਿਹੜੀ ਆ ਸਾਡੇ ਲੋਕਾਂ ਨਾਲ ਮਲਕਾ ਮਤਲਬ ਕਿ ਇੰਨਾ ਬੇਰੁਜ਼ਗਾਰੀ ਪ- ਇੱਧਰ ਫੈਲ ਗਈ ਆ ਕ੍ਰੈਸ਼ਰ ਇੰਡਸਟਰੀ ਬੰਦ ਹੋਣ ਨਾਲ। ਅਸੀਂ ਤਾਂ ਕਹਿੰਦੇ ਕ੍ਰੈਸ਼ਰ ਚੱਲਣੇ ਚਾਹੀਦੇ ਆ, ਪਰ ਕ੍ਰੈਸ਼ਰ ਚੋਰੀ ਕਿਉਂ ਚੱਲਣ? ਚੱਲਣ ਸਰੇਆਮ ਚੱਲਣ, ਚੋਰੀ ਕਿਉਂ ਚੱਲ ਰਹੇ ਕ੍ਰੈਸ਼ਰ?
ਤੇ ਕਿਹਦੀ ਸ਼ਾਹ ਥੱਲੇ ਚੱਲ ਰਹੇ?
ਸਰਕਾਰ ਨਾਲ ਸਰਕਾਰ ਉਹ ਕਿਹਦੀ ਸਹਾਇਤਾ ਨਾਲ ਚੱਲ ਸਕਦੇ ਆ? ਸਰਕਾਰ ਦੀ ਸਹਾਇਤਾ ਪੂਰੀ ਸਰਕ- ਸਰਕਾਰ ਦੀ ਸਹਾਇਤਾ ਹੈਗੀ ਆ।
ਪੰਜਾਬ ਸਰਕਾਰ ਮੁਰਦਾ।
ਗੱਲ ਇਹ ਹੈ, ਪੰਜਾਬ ਸਰਕਾਰ ਜਦੋਂ ਬਣੀ ਸੀ, ਲੋਕਾਂ ਨਾਲ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਸੀ। ਇਹ ਜਿਹੜਾ ਮੁੱਖ ਮੰਤਰੀ ਪੰਜਾਬ ਹੈ ਭਗਵੰਤ ਮਾਨ, ਇਹਨੇ ਕਿਹਾ ਵੀ ਮੈਂ ਪੰਜ ਸੌ ਰੁਪਏ ਸੈਂਕੜਾ ਰੇਤਾ ਦਿਆਂਗਾ। ਪਿਛਲੇ ਤੋਂ ਪਿਛਲੇ ਹਫਤੇ ਮੈਂ ਤੇ ਮਾੜਾ ਮੋਟਾ ਛੂੰਛੜਾ ਕੀਤਾ ਸੀ ਤੇ ਮੈਂ ਦੇਖਿਆ ਇੱਕ ਬਿੱਲ ਫੜ ਕੇ ਤੇ ਉਹਦੇ ਤੇ ਬਿੱਲ ਦਾ ਰੇਟ ਸੀ ਅੱਠ ਸੌ ਰੁਪਏ ਬਜਰੀ। ਅੱਜ ਬਿੱਲ ਫੜਿਆ ਤੇ ਚਾਰ ਸੌ ਰੁਪਏ ਵੱਧ ਗਿਆ, ਅੱਜ ਬਾਰਾਂ ਸੌ ਰੁਪਏ ਬਜਰੀ ਹੋ ਗਈ ਹੈ। ਮੈਂ ਤੁਹਾਡੇ ਚੈਨਲ ਇਹ ਗੱਲ ਕਹਿਣਾ ਚਾਹੁੰਦਾ, ਭਗਵੰਤ ਮਾਨ ਨੇ ਤੇ ਆਮ ਆਦਮੀ ਪਾਰਟੀ ਨੇ ਆਪਣੇ ਕੁਰਾਲੀ ਦੇ ਲਾਗੇ ਇੱਕ ਡੈਂਪ ਲਾਇਆ ਸੀ। ਬੜੇ ਬੜੇ ਵਾਅਦੇ ਕਰਦੇ ਸੀ, ਆਪਾਂ ਪੰਜ ਸੌ ਰੁਪਏ ਸੈਂਕੜਾ ਰੇਤਾ ਦੇ ਦਿਆਂਗੇ, ਸਸਤੀ ਬਜਰੀ ਦੇ ਦਿਆਂਗੇ, ਲੇਕਿਨ ਇਹਨਾਂ ਕੋਲ ਦਿੱਤੀ ਨਹੀਂ ਗਈ। ਮੈਂ ਪਿਛਲੇ ਤੋਂ ਪਿਛਲੇ ਹਫਤੇ ਵੀ ਵਾਈਟ ਦਿੱਤੀ ਸੀ ਵੀ ਭਗਵੰਤ ਮਾਨ ਦੀ ਜਿਹੜੀ ਸਰਕਾਰ ਆਮ ਆਦਮੀ ਦੀ ਪਾਰਟੀ ਸਰਕਾਰ ਹੈ, ਵੈਸੇ ਆਮ ਆਦਮੀ ਪਾਰਟੀ ਨਹੀਂ, ਖਾਸ ਆਦਮੀ ਦੀ ਸਰਕਾਰ ਜਿਹੜੀ ਹੈ, ਇਹਨਾਂ ਕੋਲ ਰੇਤਾ ਬਜਰੀ ਸਸਤਾ ਨਹੀਂ ਹੋਇਆ। ਮੈਂ ਅੱਜ ਵੀ ਤੁਹਾਨੂੰ ਇਹ ਗੱਲ ਕਹਿ ਰਿਹਾ ਵੀ ਇਹ ਬਾਰਾਂ ਸੌ ਰੁਪਏ ਸੈਂਕੜਾ ਬਜਰੀ ਹੈ।
ਰੇਤਾ ਪੱਚੀ ਸੌ ਹੈ, ਰੇਤਾ ਪੰਤਾਲੀ ਸੌ ਹੈ,
ਮੈਨੂੰ ਬਾਰਾਂ ਸੌ ਰੁਪਏ ਸੈਂਕੜੇ ਦੀ ਬਜਾਏ ਮੈਨੂੰ ਪੰਦਰਾਂ ਸੌ ਰੁਪਏ ਸੈਂਕੜਾ ਦੇ ਦੇਣ, ਪੰਦਰਾਂ ਸੌ ਰੁਪਏ ਸੈਂਕੜਾ ਮੈਨੂੰ ਦੇ ਦੇਣ, ਐ ਮੈਂ ਜ਼ਮੀਨ 'ਚ ਇੱਥੇ ਡੈਂਪ ਲਾ ਲਾਂਗਾ।
ਰੇਤਾ ਰੇਤਾ।
ਭਾਵੇਂ ਤੁਸੀਂ ਇੱਧਰ ਵੀ ਕੈਮਰਾ ਮਾਰ ਕੇ ਚੈੱਕ ਕਰ ਲਓ, ਮੈਂ ਇੱਥੇ ਡੈਂਪ ਲਾ ਲਾਂਗਾ। ਮੈਂ ਬਿਜ਼ਨਸਮੈਨ ਪਹਿਲੇ ਵੀ ਸੀ, ਹੁਣ ਵੀ ਐ, ਰਾਜਨੀਤਿਕ ਵੀ ਹੈਗਾ ਤੇ ਕਿਸਾਨ ਵੀ ਹੈਗਾ ਤੇ ਸਟੋਨ ਕ੍ਰੈਸ਼ਰ ਵਾਲਾ ਵੀ ਹੈਗਾ। ਮੈਨੂੰ ਲੋਕਾਂ ਦੀ ਸਮੱਸਿਆ ਦਾ ਬਹੁਤ ਪਤਾ ਵੀ ਲੋਕੀ ਕੀ ਚਾਹੁੰਦੇ ਆ। ਮੈਂ ਕਿਸੇ ਕ੍ਰੈਸ਼ਰ ਵਾਲੇ ਦੇ ਖਿਲਾਫ ਨਹੀਂ, ਮੈਂ ਕਿਸੇ ਟਰਾਲੇ ਵਾਲੇ ਦੇ ਖਿਲਾਫ ਨਹੀਂ, ਮੈਂ ਕਿਸੇ ਬਿਜ਼ਨਸਮੈਨ ਦੇ ਖਿਲਾਫ ਨਹੀਂ, ਮੈਂ ਆਪਣੀ ਜਨਤਾ ਦੇ ਹੱਕ ਦੇ ਵਿੱਚ ਹਾਂ। ਸਾਡੀ ਜਨਤਾ ਨੂੰ ਮੈਂ ਕਹਿੰਦਾ ਰੇਤਾ ਤੁਸੀਂ ਜੋ ਭਾਅ ਵੇਚਣੋ ਵੇਚ ਲਓ, ਪਰ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਰੇਤਾ ਬਾ ਤੁਸੀਂ ਬਜਰੀ ਬਾਰਾਂ ਸੌ ਰੁਪਏ ਦੇਣ ਦਿਓ, ਤੁਸੀਂ ਬਜਰੀ ਮੈਨੂੰ ਪੰਦਰਾਂ ਸੌ ਰੁਪਏ ਦੇ ਦਿਓ, ਰੇਤਾ ਤੁਸੀਂ ਪੰਤਾਲੀ ਸੌ ਦੇਣ ਦਿਓ, ਤੇ ਜਿਹੜੇ ਬਿੱਲ ਕੱਟ ਕੇ ਆਉਂਦੇ ਆ, ਉਹ ਬਿੱਲ ਤੇ ਕੱਟ ਕੇ ਆਉਂਦੇ ਆ ਪੰਦਰਾਂ ਸੋਲਾਂ ਸੌ ਰੁਪਈਆ ਰੇਤਾ।
ਛੇ ਸੌ ਪੰਤਾਲੀ ਸੌ।
ਤੇ ਮੈਂ ਭਗਵੰਤ ਮਾਨ ਦੀ ਸਰਕਾਰ ਨੂੰ ਪੁੱਛਣਾ ਚਾਹੁੰਦਾ, ਤੁਸੀਂ ਵੱਡੇ ਵੱਡੇ ਪੋਸਟਰ ਲਾਏ ਦੇ ਆ, ਭ੍ਰਿਸ਼ਟਾਚਾਰ ਮੁਕਤ ਪੰਜਾਬ, ਫਿਰ ਉਹਨੇ ਵੱਡੇ ਵੱਡੇ ਪੋਸਟਰ ਲਾਏ ਦੇ ਆ, ਪੰਜ ਸੌ ਰੁਪਈਆ ਸੈਂਕੜਾ ਰੇਤਾ, ਫਿਰ ਵੱਡੇ ਵੱਡੇ ਪੋਸਟਰ ਲਾਏ, ਇੰਨੀਆਂ ਗ੍ਰਿਫਤਾਰੀਆਂ ਕਰਤੀਆਂ। ਮੈਂ ਪੁੱਛਣਾ ਚਾਹੁੰਦਾ, ਕਿਹੜੀਆਂ ਗ੍ਰਿਫਤਾਰ ਕੀਤੀਆਂ ਬਈ? ਇਹ ਕ੍ਰੈਸ਼ਰ ਇੰਡਸਟਰੀ ਹੈ, ਕ੍ਰੈਸ਼ਰ ਇੰਡਸਟਰੀ ਚੱਲਣੀ ਚਾਹੀਦੀ ਹੈ, ਮੈਂ ਇਹਨਾਂ ਦੇ ਹੱਕ 'ਚ ਆ ਵੀ ਚੱਲਣੀ ਚਾਹੀਦੀ ਹੈ, ਪਰ ਚੱਲਣੀ ਤੇ ਚਾਹੀਦੀ ਹੈ ਵੀ ਜਿਸ ਇਲਾਕੇ ਦੇ ਵਿੱਚੋਂ ਕ੍ਰੈਸ਼ਰ ਚੱਲ ਰਿਹਾ ਉੱਥੋਂ ਦੇ ਜਿੰਨੇ ਵੀ ਲੋਕੀ ਆ ਗਰੀਬ, ਉਹਨਾਂ ਨੂੰ ਰੇਤਾ ਨਹੀਂ ਜੀ ਮਿਲ ਸਕਦਾ। ਅਸੀਂ ਫੇਰ ਅੱਜ ਚੇਤਾਵਨੀ ਦੇਣਾ ਚਾਹੁੰਦੇ ਹਾਂ ਤੁਹਾਡੀ ਚੈਨਲ ਦੇ ਰਾਹੀਂ ਪੰਜਾਬ ਸਰਕਾਰ ਨੂੰ, ਅਗਰ ਤੁਸੀਂ ਬੰਦੇ ਨਹੀਂ ਬਣੇ ਤੇ ਫਿਰ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਬਿਲਕੁਲ ਧਰਨਾ ਲਾ ਕੇ ਇੱਥੇ ਬਹਿ ਜਾਂਗੇ, ਦਰੀਆਂ ਵਿਛਾ ਕੇ ਧਰਨਾ ਲਾ ਕੇ ਬੈਠਾਂਗੇ।
ਦਰੀਆਂ ਵਿਛਾ ਕੇ, ਦਰੀਆਂ ਵਿਛਾ ਕੇ
ਮੇਰੀ ਮੰਗ ਇਹ ਹੈ, ਅਗਰ ਤੁਸੀਂ ਚੋਰੀ ਕ੍ਰੈਸ਼ਰ ਚਲਾਣੇ ਆ, ਮੈਂ ਤਾਂ ਤੁਹਾਨੂੰ ਪੁੱਛ ਹੀ ਰਿਹਾ ਵੀ ਰੇਤਾ ਪੰਤਾਲੀ ਸੌ ਰੁਪਏ ਸੈਂਕੜਾ ਤੇ ਬਿੱਲ ਆ ਰਿਹਾ ਪੰਦਰਾਂ ਸੌ ਰੁਪਏ ਸੈਂਕੜਾ, ਬਜਰੀ ਵਿਕਦੀ ਪਈ ਹੈ ਤਿੰਨ ਹਜ਼ਾਰ ਰੁਪਏ ਸੈਂਕੜਾ ਤੇ ਬਿੱਲ ਆ ਰਿਹਾ ਬਾਰਾਂ ਸੌ ਰੁਪਏ ਸੈਂਕੜਾ। ਤੇ ਭਗਵੰਤ ਮਾਨ ਨੂੰ ਮੈਂ ਕਹਿਣਾ ਚਾਹੁੰਦਾ, ਯਾਰ ਥੋੜ੍ਹਾ ਬਹੁਤਾ ਨਸ਼ਾ ਛੱਡ ਦੇ, ਥੋੜ੍ਹਾ ਬਹੁਤਾ ਧਿਆਨ ਕਰ, ਸਰਕਾਰ ਕਿੱਦਾਂ ਚਲਾਉਣੀ ਹੈ। ਬਿਜਲੀ ਦਾ ਬਿੱਲ, ਇਹ ਜਿਹੜਾ ਤੁਹਾਡਾ ਜੀ ਐਸ ਟੀ, ਜਿਹੜਾ ਤੁਹਾਡਾ ਇਨਕਮ ਟੈਕਸ, ਇਹ ਕੌਣ ਖਾ ਰਿਹਾ? ਮੈਂ ਕ੍ਰੈਸ਼ਰ ਵਾਲੇ ਨੂੰ ਕਹਿਣਾ ਚਾਹੁੰਦਾ, ਤੁਸੀਂ ਇੱਕ ਕ੍ਰੈਸ਼ਰ ਵਾਲੇ ਹੋ, ਤੁਸੀਂ ਕੋਈ ਚੋਰੀ ਦਾ ਅੱਡਾ ਨਹੀਂ ਲਾਏ ਦਾ। ਮੈਂ ਉਹਨੂੰ ਕਹਿਣਾ ਚਾਹੁੰਦਾ, ਤੁਸੀਂ ਦੋ ਚਾਰ ਪੰਜ ਇਹ ਦੇਖੋ ਕ੍ਰੈਸ਼ਰ ਦਾ ਨਾਂ।
ਆਂਦਾ ਫਿਰ ਇਹ ਟਰੱਕ ਕਿੱਧਰੋਂ ਆ ਰਹੇ ਆ?
ਤੇ ਭਰਾ ਮੈਂ ਤੁਹਾਡੇ ਚੈਨਲ ਲਈ ਇਸੇ ਵਾਸਤੇ ਕੈਮਰੇ ਲਈ ਆਇਆ ਦਾ ਵੀ ਮਾਈਨਿੰਗ ਬੰਦ ਹੈ। ਅੱਜ ਦੋ ਸਾਲ ਹੋ ਗਿਆ ਸਰਕਾਰ ਬਣੀ ਨੂੰ ਤੇ ਸਰਕਾਰ ਕੋਲ ਕੋਈ ਪਾਲਿਸੀ ਨਹੀਂ ਬਣੀ।
ਉਹਦੇ ਬਾਅਦ ਵੀ
ਜੇ ਪਾਲਿਸੀ ਨਹੀਂ ਬਣੀ, ਮੈਂ ਬੜੇ ਸੌਖਾ ਤਰੀਕਿਆਂ ਨੂੰ ਦੱਸਿਆ ਸੀ, ਰੇਤ ਵੀ ਸਸਤੀ ਹੋ ਜਾਏਗੀ, ਬਜਰੀ ਵੀ ਸਸਤੀ ਹੋ ਜਾਏਗੀ ਤੇ ਸਰਕਾਰ ਦੇ ਖਜ਼ਾਨੇ 'ਚ ਪੈਸੇ ਵੀ ਖੁੱਲ੍ਹ ਕੇ ਜਾਣਗੇ। ਜਦੋਂ ਕ੍ਰੈਸ਼ਰ ਚੱਲਦਾ ਲਗਾਤਾਰ ਅੱਠ ਘੰਟੇ ਦਸ ਘੰਟੇ ਕ੍ਰੈਸ਼ਰ ਚੱਲੇ ਤੇ ਦਸ ਲੱਖ ਰੁਪਏ ਬਿਜਲੀ ਦਾ ਬਿੱਲ ਮਹੀਨੇ ਦਾ ਆਉਂਦਾ। ਤੇ ਇਹ ਦਸ ਲੱਖ ਰੁਪਏ ਬਿਜਲੀ ਦਾ ਬਿੱਲ ਦੇਣ ਦੇ ਆ, ਜੀ ਐਸ ਟੀ ਦੇਣ ਦੇ ਆ, ਇਨਕਮ ਟੈਕਸ ਦੇਣ ਦੇ ਆ, ਤੇ ਮਾਈਨਿੰਗ ਕਿਉਂ ਨਹੀਂ ਦੇਣੀ ਪਈ? ਮਾਈਨਿੰਗ ਲੈਣ ਵਾਲੇ ਨਹੀਂ ਹੈਗੇ, ਇਹ ਚੋਰ ਕੁੱਤੀ ਰਲੇ ਦੇ ਆ। ਮੈਂ ਤੁਹਾਡੇ ਪਠਾਨਕੋਟ ਦੇ ਕਪਤਾਨ ਸਾਹਿਬ ਨੂੰ ਇਹ ਪੁੱਛਣਾ ਚਾਹੁੰਦਾ, ਪਰ ਤੁਸੀਂ ਕਹਿੰਦੇ ਵੀ ਅਸੀਂ ਬੜਾ ਵਧੀਆ ਤਰੀਕੇ ਦੇ ਨਾਲ ਕਿਸੇ ਨੂੰ ਚੋਰੀ ਨਹੀਂ ਹੋਣ ਦੇਣ ਦੇ। ਭਾਈ ਸਾਹਿਬ ਜੇ ਚੋਰੀ ਨਹੀਂ ਹੋਣ ਦੇ ਹੋਣ ਦੇਣ ਦੇ ਤੁਸੀਂ, ਇਹ ਜਿੰਨੀ ਰੇਤ ਬਜਰੀ ਆਈ ਹੈ ਇਹ ਕਿੱਥੋਂ ਆਈ ਹੈ? ਇਹ ਬਿੱਲ ਤੇ ਯਾਰ ਇਹ ਕੀੜੀਆਂ ਦਾ ਗੁਰੂ ਜੀ ਸਟੋਨ ਕ੍ਰੈਸ਼ਰ, ਇਹ ਕੋਈ ਪਾਕਿਸਤਾਨ 'ਚ ਤੇ ਲੱਗੇ ਦੇ ਨਹੀਂ ਜਿੱਥੋਂ ਬਜਰੀ ਆ ਗਈ ਹੈ। ਤੇ ਮੈਂ ਕਪਤਾਨ ਸਾਹਿਬ ਨੂੰ ਵੀ ਇਹ ਕਹਿਣਾ ਚਾਹੁੰਦਾ ਵੀ ਤੁਸੀਂ ਨਵੇਂ ਨਵੇਂ ਆਏ ਹੋ ਤੇ ਸੁੱਤੇ ਨਾ ਰਵੋ, ਫੇਰਾ ਮਾਰੋ। ਜਿਹੜੇ ਐਸ ਐਚ ਓ ਤਾਰਾਗੜ੍ਹ ਹੈ, ਜਿਹੜਾ ਐਸ ਐਚ ਓ ਪਾਰਨ ਰੋਡ ਜੈਮ ਸਿੰਘ ਹੈ, ਇਹ ਤਨਖਾਹ ਨਹੀਂ ਲੈਂਦੇ ਗਵਰਨਮੈਂਟ ਕੋਲੋਂ?
ਆਜੋ ਰਾਤ ਨੂੰ ਫੜਾ ਦਿੰਦੇ ਗੱਡੀਆਂ।
ਤਨਖਾਹ ਕਾਹਦੀ ਲੈਂਦੇ ਆ? ਸੌਣ ਦੀ? ਇਹ ਕਹਿੰਦੇ ਕ੍ਰੈਸ਼ਰ, ਮੈਂ ਇੱਥੋਂ ਤੱਕ ਦੇਖੇ ਲੋਕੀ ਰਾਤ ਨੂੰ ਕ੍ਰੈਸ਼ਰਾਂ ਦੇ ਉੱਤੇ ਸਪੀਕਰ ਲਾ ਲੈਂਦੇ, ਹਰੇ ਰਾਮਾ ਹਰੇ ਰਾਮਾ ਹਰੇ ਰਾਮਾ ਹਰੇ ਰਾਮਾ ਹੈ, ਤੇ ਥੱਲੇ ਕ੍ਰੈਸ਼ਰ ਤਕੜ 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 ਚਲਾਏ ਦੇ ਵੀ ਲੋਕਾਂ ਨੂੰ ਆਵਾਜ਼ ਨਾ ਆਏ। ਇਹ ਕਿਆ ਮਜ਼ਾਕ ਬਣਾਇਆ ਦਾ ਵੀ? ਕ੍ਰੈਸ਼ਰ ਨੂੰ ਮੈਂ ਕਹਿਣਾ ਕਹਿੰਦਾ ਫਿੜੇ ਮੂੰਹ ਤੁਹਾਡੀ, ਸ਼ਰਮ ਕਰੋ ਤੇ ਤੁਸੀਂ ਇੰਡਸਟਰੀ ਲਾਈ ਦੀ ਹੈ ਜਾਂ ਤੁਸੀਂ ਚੋਰਾਂ ਲੇਖਾ ਜਿਹਦਾ ਸਾਂਸੀ ਸ਼ਰਾਬ ਵੇਚਦੇ ਆ ਜਾਂ ਤੁਸੀਂ ਉਹ ਲਾਏ ਦਾ, ਤੇ ਬੰਦਿਆਂ ਲੇਖਾ ਕੰਮ ਕਰੋ ਯਾਰ। ਤੁਸੀਂ ਸਾਰੇ ਟੈਕਸ ਦੇ ਰਹੇ ਹੋ ਤੇ ਤੁਸੀਂ ਚੋਰੀਆਂ ਕਰਨ ਡਏ ਹੋ। ਆਉਣ ਵਾਲੇ ਟਾਈਮ ਤੇ ਜੇ ਮੈਂ ਤੁਹਾਡੇ ਚੈਨਲ ਤੇ ਕਹਿਣਾ ਚਾਹੁੰਦਾ, ਮੇਰੇ ਇਲਾਕੇ ਦੇ ਲੋਕਾਂ ਨੂੰ ਅਗਰ ਰੇਤਾ ਪੰਦਰਾਂ ਸੌ ਸੈਂਕੜਾ ਨਹੀਂ ਮਿਲਿਆ, ਹਜ਼ਾਰ ਰੁਪਇਆ ਸੈਂਕੜਾ ਬਜਰੀ ਨਹੀਂ ਮਿਲੀ, ਤੇ ਬੰਦੇ ਦੇ ਪੁੱਤਰ ਬਣ ਜਾਣ, ਭਾਵੇਂ ਗੁਰੂ ਜੀ ਸਟੋਨ ਕ੍ਰੈਸ਼ਰ ਹੋਏ ਤੇ ਭਾਵੇਂ ਕਿਰਨ ਸਟੋਨ ਕ੍ਰੈਸ਼ਰ ਹੋਏ, ਬੰਦਿਆਂ ਦੇ ਹੱਕ 'ਚ ਹੱਥ 'ਚ ਫੜਾਵਾਂਗਾ ਡਾਂਗਾ ਤੇ ਜਾਵਾਂਗੇ ਕ੍ਰੈਸ਼ਰਾਂ ਤੇ। ਰਾਤ ਵੀ ਸਾਨੂੰ ਫਿਰਨਾ ਪਏਗਾ ਤੇ ਉੱਥੇ ਫਿਰਾਂਗੇ। ਫਿਰ ਆਪਾਂ ਜਿਹੜੇ ਖਾਕੀ ਵਰਦੀ ਵਾਲੇ ਤਨਖਾਹ ਲੈਂਦੇ ਆ, ਇਹਨਾਂ ਨੂੰ ਪੁੱਛਾਂਗੇ ਵੀ ਤੁਸੀਂ ਤਨਖਾਹ ਕਦੀ ਲੋਕਾਂ ਕੋਲੋਂ ਤੁਸੀਂ ਧੱਕੇ ਦੀ ਤਨਖਾਹ ਲੈਂਦੇ ਹੋ? ਤੁਸੀਂ ਕ੍ਰੈਸ਼ਰ ਜਿਹੜੇ ਦੋ ਨੰਬਰ ਦੇ ਚਲਾਨ ਦੇ ਪੈਸੇ ਲੈਂਦੇ ਹੋ? ਔਰ ਮੈਂ ਡੀਸੀ ਸਾਹਿਬ ਨੂੰ ਪੁੱਛਣਾ ਚਾਹੁੰਦਾ, ਡੀਸੀ ਸਾਹਿਬ ਨੇ ਇੱਕ ਆਰਡਰ ਕੀਤਾ ਹੋਇਆ ਵੀ ਅੱਠ ਵਜੇ ਤੋਂ ਪਹਿਲੇ ਗੱਡੀ ਐਂਟਰ ਨਹੀਂ ਕਰਨੀ ਚਾਹੀਦੀ, ਤੇ ਮੈਂ ਘੜੀ ਤੇ ਤੁਹਾਨੂੰ ਦੱਸਦਾ, ਦੇਖਿਓ ਕਿੰਨਾ ਟਾਈਮ ਹੈ, ਸਵਾ ਪੰਜ ਹੈ, ਕਿੰਨੇ ਹੈ? ਸਾਢੇ ਪੰਜ ਹੈ। ਤੇ ਡੀਸੀ ਸਾਹਿਬ ਨੂੰ ਪੁੱਛਣਾ ਚਾਹੁੰਦੇ ਵੀ ਭਾਈ ਸਾਹਿਬ, ਤੁਹਾਡੇ ਆਰਡਰ ਕਿਹੜੇ ਹੈ? ਇਹ ਸਾਢੇ ਪੰਜ ਵਜੇ ਗੱਡੀਆਂ ਅੰਦਰ ਲੱਗ ਦੀਆਂ ਕ੍ਰੈਸ਼ਰ ਦੀਆਂ, ਇਹ ਕਿੱਥੋਂ ਆਈਆਂ ਗੱਡੀਆਂ? ਬਾਈ ਏਅਰ ਆ ਰਹੀਆਂ ਨੇ? ਕਿਆ ਤੁਸੀਂ ਇੱਥੇ ਕੋਈ ਹੋਰ ਹੈਲੀਕਾਪਟਰ ਲਾਏ ਦੇ ਜਿਹਦੀਆਂ ਗੱਡੀਆਂ ਸਿੱਧੀਆਂ ਥੱਲੇ ਤਾਰ ਦਿੰਦੇ ਹੋ ਤੁਸੀਂ? ਮੈਂ ਫੇਰ ਤੁਹਾਡੇ ਚੈਨਲ ਦੇ ਰਾਹੀਂ ਕ੍ਰੈਸ਼ਰ ਵਾਲੇ ਨੂੰ, ਪ੍ਰਸ਼ਾਸਨ ਨੂੰ ਚੇਤਾਵਨੀ ਦੇਣਾ ਚਾਹੁੰਦਾ, ਜੋਗਿੰਦਰਪਾਲ ਗਈ ਖੜੋ, ਨਾ ਡਰੇਗਾ ਨਰਿੰਦਰ ਮੋਦੀ ਕੋਲੋਂ, ਨਾ ਡਰੇਗਾ ਭਗਵੰਤ ਮਾਨ ਕੋਲੋਂ ਤੇ ਨਾ ਭਗਵੰਤ ਮਾਨ ਦੇ ਪਿਓ ਕੋਲੋਂ ਡਰੇਗਾ। ਜਿਹੜਾ ਇੱਥੋਂ ਦਾ ਮੰਤਰੀ ਹੈ ਲਾਲ ਚੰਦ, ਇਹਨੂੰ ਕਹਾ ਪੁੱਤਰਾ ਲਾਲ ਚੰਦ, ਤੇਰੀ ਮਾਂ ਨੇ ਤੇਰਾ ਨਾਂ ਜ਼ਰੂਰ ਰੱਖਿਆ ਸੀ, ਜੋਗਿੰਦਰਪਾਲ ਆ ਗਿਆ ਇਹਨੂੰ ਮੈਦਾਨ 'ਚ। ਹੁਣ ਤੈਨੂੰ ਪੀਲਾ ਚੰਦ ਪਹਿਲੇ ਵੀ ਕਿਹਾ ਸੀ, ਤੇ ਪੁੱਤਰਾ ਤੂੰ ਧਿਆਨ ਕਰੀ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸਿੰਘ ਦੀ ਰਿਪੋਰਟ।